ਤੁਹਾਡੀ ਕਿਰਪਾ ਨਾਲ ਸੰਗਤ ਦੀਆਂ ਅਸੀਸਾਂ ਕਰਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਕਰਕੇ ਅਮਰਤਾ ਬਾਟਾ ਲੈ ਕੇ ਤੁਰੇ ਤੇ ਅਸੀਂ ਤੇ ਮੈਂ 20 ਸਾਲ ਦਾ ਸੀ ਜਦੋਂ ਮੈਂ ਕੈਨੇਡਾ ਸਾਰੇ ਦੇਸ਼ਾਂ 'ਚ ਘੁੰਮ ਲਿਆ ਸੀ 20 ਸਾਲ ਦਾ ਇਸ ਵੇਲੇ ਮੇਰੀ ਉਮਰ 41 ਸਾਲ ਹੋਈ ਤੇ ਮੈਂ 20 ਸਾਲਾਂ ਦੇ ਨੇ ਦੁਨੀਆ ਵੇਖ ਲਈ ਸੀ ਸਾਰੀ ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਗਰੀਬ ਤੋਂ ਗਰੀਬ ਦੇ ਘਰੇ ਵੀ ਗਿਆ ਵੇੜਿਆਂ ਦੇ ਵਿੱਚ ਜਿੱਥੇ-ਜਿੱਥੇ ਸਭ ਦੇ ਘਰਾਂ ਤੇ ਜਾਂਦਾ ਰਿਹਾ ਤੇ ਅਮੀਰ ਤੋਂ ਅਮੀਰ ਬੰਦੇ ਵੀ ਮੈਂ ਆਪਣੀ ਜ਼ਿੰਦਗੀ ਵਿੱਚ ਵੇਖੇ ਐ ਤੇ ਇਹ ਗੱਲ ਮੈਂ ਬਹੁਤ ਵਾਰ ਕਹੀ ਐ ਚੰਗੀ ਗੱਲ ਐ ਬੰਦਾ ਅਮੀਰ ਹੋਵੇ ਤਰੱਕੀ ਕਰੇ ਪਰ ਅੰਦਰੋਂ ਜੇ ਅਮੀਰ ਨਾ ਹੋਇਆ ਤੇ ਵੱਡੇ-ਵੱਡੇ ਅਮੀਰ ਵੀ ਫੁੱਟ-ਫੁੱਟ ਕੇ ਰੋਂਦੇ ਵੇਖੇ ਐ ਪੁੱਭਾ ਮਾਰ-ਮਾਰ ਕੇ ਰੋਂਦੇ ਵੇਖੇ ਐ ਜਿੰਨਾ ਚਿਰ ਅਸੀਂ ਆਪਣੇ ਮਨ ਨੂੰ ਨਹੀਂ ਸਮਝਾਣਾ ਜਾਣਦੇ ਅਕਲ ਨਾ ਆਈ ਹੁਣ ਕਈ ਛੱਪਰੀ ਦੇ ਵਿੱਚ ਬਹਿ ਕੇ ਗਰੀਬੀ ਦੇ ਵਿੱਚ ਵੀ ਐ ਚੜਦੀ ਕਲਾ ਵਿੱਚ ਰਹਿਣਗੇ ਤੇ ਕਈ ਵੱਡੇ ਵੱਡੇ ਪੈਸਾ ਬਹੁਤ ਹੋਏਗਾ ਮੀਰੀ ਬਹੁਤ ਹੋਏਗੀ ਐਵੇਂ ਦੁਖੀ ਹੋਈ ਜਾਣਾ ਐਵੇਂ ਪਰੇਸ਼ਾਨ ਹੋਈ ਕੱਲ ਹੀ ਇੱਕ ਬੀਬੀ ਜੀ ਮਿਲੇ ਸੀ ਹੱਸਦੇ ਸੀ ਉਹ ਕਹਿੰਦੇ ਜੀ ਇਹਨਾਂ ਨੂੰ ਡਿਪਰੈਸ਼ਨ ਹੋ ਗਿਆ ਪਰੇਸ਼ਾਨ ਨੇ ਤੇ ਡਿਪਰੈਸ਼ਨ ਕਿਉਂ ਹੋ ਗਿਆ ਕਹਿੰਦੇ ਮੁੰਡਾ ਸੈੱਟ ਨਹੀਂ ਹੋ ਰਿਹਾ ਬੱਚੇ ਬੱਚੇ ਦੀ ਚਿੰਤਾ ਮਾਂ ਨੂੰ ਹੁੰਦੀ ਹੋਈ ਹੈ ਮੈਂ ਕਿਹਾ ਕੋਈ ਨਹੀਂ ਬੀਬੀ ਜੀ ਬੱਚਿਆਂ ਦਾ ਫਿਕਰ ਨਾ ਕਰੋ ਹੋਰ ਕੋਈ ਸਾਧਨ ਹੋਊਗਾ ਹੀ ਬੱਚੇ ਨੇ ਕਰ ਲੈਣਾ ਆਪੇ ਮਾਵਾਂ ਬੱਚਿਆਂ ਦਾ ਫਿਕਰ ਕਰਦੀਆਂ ਨੇ ਡਿਪਰੈਸ਼ਨ 'ਚ ਨਾ ਜਾਓ ਨਾ ਤੁਸੀਂ ਤੇ ਦਵਾਈਆਂ ਤੇ ਲੱਗ ਕੇ ਰਾਤ ਰਾਤ ਜਾਗੀ ਜਾਂਦੇ ਆ ਆਪਣੇ ਕਰਕੇ ਨਹੀਂ ਜਿਉਣਾ ਆਪਣੇ ਬੱਚੇ ਕਰਕੇ ਜੀਓ ਕੈਮ ਹੋਵੋ ਪੜਾਜ ਐਦਾਂ ਮੈਂ ਗੱਲ ਕਰ ਰਿਹਾ ਆ ਤੇ ਨਾਲ ਵਾਲੀ ਇੱਕ ਬੀਬੀ ਨੇ ਦੱਸਿਆ ਬਾਬਾ ਜੀ ਫਿਕਰ ਵਾਲੀ ਉਦਾਂ ਤੇ ਇਹਨੂੰ ਸਮਝਾਉਨੇ ਆ 45 ਕਿੱਲੇ ਜ਼ਮੀਨ ਹੈ ਮੁੰਡੇ ਨੂੰ ਆਉਂਦੀ ਕੱਲਾ ਕੱਲਾ ਮੁੰਡਾ ਮੈਂ ਕਿਹਾ ਬੀਬੀ ਤੇਰਾ ਮੁੰਡਾ ਤੇ ਚੰਗਾ ਪੜਾ ਵੈਸੀ ਸੈਟ ਤੁਸੀਂ ਤੇ ਜ਼ਮੀਨ ਠੇਕੇ ਤੇ ਵੀ ਦੇ ਦਿਓ ਤਾਂ ਵੀ 3 ਲੱਖ ਆਈ ਜਾਣਾ ਮਹੀਨੇ ਦਾ ਵਿੱਚ 45 ਕਿੱਲੇ ਜ਼ਮੀਨ ਸ਼ਹਿਰ ਦੇ ਨੇੜੇ ਆ ਪਟਿਆਲੇ ਆ ਕੋਠੀਆਂ ਦਰੇ ਦੇ ਉੱਤੇ ਆ ਟਿਕਾਣੇ ਦੇ ਉੱਤੇ ਸ਼ਹਿਰ ਦੇ ਵਿੱਚ ਵੱਡੀ ਕੋਠੀ ਕਰੋਨਾ ਦੀ 45 ਕਿੱਲੇ ਜ਼ਮੀਨ ਹੈ ਪਰ ਫਿਕਰ ਹੈ ਮੇਰੇ ਪੁੱਤ ਦਾ ਕੀ ਬਣਨਾ ਮੈਂ ਕਿਹਾ ਖਜੇ ਵੀ ਬਣਨਾ ਹੈ ਖਜੇ ਵੀ ਬਣਨ ਲੱਗਾ ਪਰ ਫਿਕਰ ਤੇ ਬਾਤਾਂ ਵਿਚਾਰੀ ਰੋਈ ਜਾਂਦੀ ਹੈ ਕੀ ਬਣਨਾ ਮੇਰੇ ਬੱਚੇ ਦਾ ਮੇਰੇ ਬੱਚੇ ਦਾ ਕੀ ਬਣਨਾ ਵਾ ਐਦਾਂ ਹੀ ਚੱਲੀ ਜਾਂਦਾ ਸਾਡੇ ਅੰਦਰ ਹੁਣ ਤਾਂ ਕਰਕੇ ਇੱਕ ਛੱਪਰੀ ਦੇ ਵਿੱਚ ਬੈਠੀ ਹੈ ਕੱਚੇ ਕੋਠੇ 'ਚ ਬੈਠੀ ਹੈ ਸਾਦਾ ਜਿਹਾ ਕਮਰਾ ਹੈ ਇੱਕੋ ਵੀ ਹੈ ਸਾਰੀ ਜ਼ਿੰਦਗੀ ਲੋਕਾਂ ਦਾ ਗੋਹਾ ਕੂੜਾ ਕੀਤਾ ਹੈ ਮੁੰਡੇ ਨੂੰ ਪੜਾਇਆ ਲੈ ਨੌਕਰੀ ਉਹਦੇ ਮੁੰਡੇ ਨੂੰ ਵੀ ਨਹੀਂ ਮਿਲੀ ਪੜਾ ਲਿਆ ਫਿਰ ਫੌਜੀ ਬਣ ਜੂ ਫੌਜੀ ਨਹੀਂ ਲੱਗਿਆ ਕਿਤੇ ਨਹੀਂ ਭਰਤੀ ਹੋਇਆ ਪੁਲਿਸ ਵਿੱਚ ਜਾਉ ਨਹੀਂ ਗਿਆ ਉਹ ਗੋਹਾ ਕੂੜਾ ਕਰਦੀ ਐ ਕੱਚਾ ਜਾਂ ਕੋਠਾ ਪਾਇਆ ਤੇ ਬੇਬੇ ਫਿਰ ਹੁਣ ਬੁੱਢਾ ਲੱਗ ਗਿਆ ਨੌਕਰੀ ਇੱਕ ਉਹ ਐ ਵੇਖੋ ਉਹ ਪਤਾ ਕੀ ਕਹਿੰਦੀ ਉਹ ਨੌਕਰੀ ਨੌਕਰੀ ਤੇ ਮਿਲੀ ਨਹੀਂ ਤੇ ਦਿਹਾੜੀ ਦੱਪਾ ਕਰਦਾ 500 ਰੁਪਿਆ ਮਿਲ ਜਾਂਦਾ ਮਿਸਤਰੀ ਨਾਲ ਲੱਗਿਆ ਹੁਣ 500 ਕਮਾਉਂਦਾ ਕੱਲ ਨੂੰ ਮੁੰਡਾ ਜਦੋਂ ਲੱਗ ਗਿਆ ਨਾ ਮਿਸਤਰੀ ਆਪ ਬਣ ਜਾਣਾ ਇਹਨੇ ਇਹ ਕੰਮ ਸਿੱਖ ਗਿਆ 1000 ਰੁਪਿਆ ਦਿਹਾੜੀ ਮਿਲੂਗੀ ਲੈ 25 30000 ਮੇਰੇ ਪੁੱਤ ਨੇ ਛੱਡਣਾ ਨਹੀਂ ਉਹ ਇੰਨੇ ਜੀ ਖੁਸ਼ ਹੋਈ ਫਿਰਦੀ ਏ ਉਹਨੂੰ ਕੋਈ ਫਰਕ ਨਹੀਂ 500 ਲਿਆਉਂਦਾ ਰੋਜ਼ ਦਾ ਕਹਿੰਦੀ ਠੀਕ ਐ ਚੱਲੀ ਜਾਣਾ ਪਹਿਲਾਂ ਵੀ ਚੱਲੀ ਗਿਆ ਹੁਣ ਵੀ ਚੱਲੀ ਗਿਆ ਕਾਹ ਵੀ ਚੱਲੀ ਹੋਈ ਜਾਣਾ ਕਈ ਇਹੋ ਜਿਹੇ ਹੁੰਦੇ ਨੇ ਦਿਮਾਗ ਪਰਵਾਹ ਹੀ ਨਹੀਂ ਕਰਦੇ ਹੁਣ ਇਹ ਸਾਰਾ ਕੁਝ ਮੈਨੂੰ ਜਵਾਬ ਦਿਓ ਬਾਹਰ ਨਹੀਂ ਕੁਛ 45 ਕਿੱਲੇ ਜ਼ਮੀਨ ਹੈ ਮਨ ਦੇ ਵਿੱਚ ਚੱਲਣਾ ਵੀ ਤੇਰੇ ਅੰਦਰ ਚੱਲਦਾ ਕੀ ਹੈ 45 ਕਿੱਲੇ ਤੇਰੇ ਅੰਦਰ ਨੂੰ ਸ਼ਾਂਤ ਕਰ ਰਹੇ ਨੇ ਕਿ ਨਹੀਂ ਕਰ ਰਹੇ ਇੱਕ ਨੂੰ 500 ਵੀ ਸ਼ਾਂਤ ਕਰੀ ਜਾਂਦਾ ਇੱਕ ਨੂੰ ਦਿਨ ਦਾ 5000 ਵੀ ਸ਼ਾਂਤ ਨਹੀਂ ਕਰਦਾ ਇਸ ਕਰਕੇ ਇਹਨੂੰ 5 45 ਕਿੱਲੇ ਐ ਕਰੋ ਫਿਰ ਬੀਬੀ ਨੂੰ 45 ਦੇ ਡਬਲ ਕਰ ਦੇਨੇ 90 ਕਿੱਲੇ ਦੇ ਦੇਨੇ ਹੁਣ ਸ਼ਾਂਤ ਹੋ ਜੂ ਜੇ ਮਨ ਤੇ ਇਹਨੇ ਕੰਮ ਨਾ ਕੀਤਾ ਤੇ ਇਹਨੇ 90 ਕਿੱਲਿਆਂ ਨਾਲ ਵੀ ਸ਼ਾਂਤ ਨਹੀਂ ਹੋਣਾ ਇਸ ਬੀਬੀ ਨੂੰ ਤੁਸੀਂ 900 ਕਿੱਲਾ ਵੀ ਲੈ ਦਿਓ ਪਰ ਜੇ ਇਹਨੇ ਆਪਣੇ ਮਨ ਨੂੰ ਨਾ ਸਮਝਾਇਆ ਅਕਲ ਨਾ ਆਈ ਤੇ 900 ਕਿੱਲਾ ਵੀ ਇਹਨੂੰ ਸ਼ਾਂਤ ਨਹੀਂ ਕਰ ਸਕਦਾ ਭਾਈ ਕਿਉਂਕਿ ਸਭ ਕਿਸ ਘਰ ਮੈਂ ਬਾਹਰ ਨਹੀਂ ਬਾਹਰ ਨਹੀਂ ਬਾਹਰ ਟੋਲਾ ਸੁਪਰਮ ਬੁਲਾ ਹੀ ਮੈਂ ਅੱਗੇ ਕਿੰਨੀ ਵਾਰੀ ਗੱਲ ਕਰਦਾ ਹੁਣ ਸੁਣੋ ਇੱਕ ਬੰਦਾ ਕਹਿੰਦਾ ਡਾਕਟਰ ਨੇ ਕਹਿਤਾ ਤੇਰੀ ਸ਼ੂਗਰ ਥੋੜੀ ਜੀ ਵੱਧ ਗਈ। ਅੱਛਾ ਸ਼ੂਗਰ ਹੋ ਗਈ। ਉਹਨੇ ਆਨੇ ਬਹਾਨੇ ਹਰੇਕ ਨੂੰ ਦੱਸਣਾ। ਆਪਾਂ ਤੇ ਜੀ ਸ਼ੂਗਰ ਦੇ ਮਰੀਜ਼ ਆਂ ਜੀ ਆਪਣਾ ਧਿਆਨ ਰੱਖਿਓ। ਚਾਹ ਦਾ ਮੇਰਾ ਪਹਿਲੇ ਫੋਨ ਤੇ ਪਹਿਲਾਂ ਹੀ ਦੱਸੂ। ਮੈਂ ਆਉਣਾ ਚਾਹ ਫਿਰ ਫਿੱਕੀ ਕਰ ਲਿਓ ਜੀ ਮੈਂ ਸ਼ੂਗਰ ਦਾ ਮਰੀਜ਼। ਸ਼ੂਗਰ ਦਾ ਮਰੀਜ਼ ਮੈਂ ਮਰੀਜ਼ ਮੈਂ ਮਰੀਜ਼ ਮੈਂ ਮਰੀਜ਼। ਹਰੇਕ ਨੂੰ ਮਰੀਜ਼ ਬਣਿਆ ਪੇਸ਼ੈਂਟ ਪੇਸ਼ੈਂਟ ਬਣਿਆ ਫਿਰਦਾ। ਹਰ ਥਾਂ ਤੇ ਆਪਾਂ ਦੇ ਸ਼ੂਗਰ ਦੇ ਮਰੀਜ਼ ਆ ਨਾ ਜੀ ਫਿਰ ਆਪਾਂ ਦੇ ਸ਼ੂਗਰ ਵਾਲੇ ਅਸੀਂ ਕਿੱਥੇ ਮਿੱਠਾ ਖਾਣਾ ਜੀ ਆਪਾਂ ਦੇ ਸ਼ੂਗਰ ਦੇ ਮਰੀਜ਼ ਆ ਸ਼ੂਗਰ ਦੇ ਮਰੀਜ਼ ਐਦਾਂ ਹੀ ਕਰੀ ਜਾਂਦਾ ਤਰਸ ਕਰੋ ਮੇਰੇ ਤੇ ਅਸੀਂ ਤੇ ਪਤਾ ਨਹੀਂ ਤਰਸੀਲੇ ਬਣ ਗਏ ਵੀ ਪਤਾ ਨਹੀਂ ਕੀ ਹੋ ਗਿਆ ਜਿਵੇਂ ਕਈ ਬੰਦੇ ਐਦਾਂ ਦੇ ਨਹੀਂ ਹੁੰਦੇ ਵੀ ਅਮਰ ਤੇ ਛਕ ਲੈਣ ਵੀ ਹਾਂ ਬਈ ਕਿਵੇਂ ਵਿਆਹ ਦਾ ਨਜ਼ਾਰਾ ਆ ਰਿਹਾ ਕਿਨੇ ਸਾਡਾ ਸੂਫੀਆਂ ਦਾ ਕਾਹਦਾ ਵਿਆਹ ਓਹੀ ਮੂੰਗੀ ਮਸਲੀ ਸਾਡਾ 소ਫੀ ਜਮ ਤਰਸ ਕਰੋ ਸਾਡੇ ਤੇ ਵੀ ਅਸੀਂ ਪਤਾ ਨਹੀਂ ਕਿੰਨੇ ਕਿੱਡਾ ਕ ਮਾੜਾ ਦਿਨ ਕੱਢ ਰਹੇ ਆ ਵੀ ਬਾਕੀ ਮੁਰਗੇ ਚੱਪਦੇ ਆ ਹੱਡੀਆਂ ਤੇ ਅਸੀਂ ਦਾਲਾਂ ਵਾਲੇ ਸਾਨੂੰ ਕਈ ਵਾਰੀ ਐਂ ਲੱਗਦਾ ਤਰਸ ਕਰੋ ਸਾਡੇ ਤੇ ਵੀ ਅਸੀਂ ਫਰੇ ਕਿੰਨੇ ਕ ਗਰੀਬ ਆ ਵੀ ਅਸੀਂ ਅਸੀਂ ਦਾਲਾਂ ਵਾਲੇ ਹੀ ਰਹਿ ਗਏ ਬਾਕੀ ਤੇ ਨਜ਼ਾਰੇ ਲੈਂਦੇ ਨੇ 소ਫੀ ਅਸੀਂ 소ਫੀ ਬੰਦੇ ਅਸੀਂ ਵੇਖੋ ਜੀ 소ਫੀ ਬੰਦੇ ਵੀ ਚੰਗੀ ਗੱਲ ਐ ਜੇ 소ਫੀ ਐ ਤਾਂ ਵਿਆਹ ਤੇ ਵੇਖੇਗਾ ਹੀ ਤੂੰ ਤੇ ਇਹ ਐ ਤਰਸੀਲੇ ਬਣੇ ਰਹਿਣਗੇ ਆਪਣੇ ਆਪ ਨੂੰ ਬੜਾ ਤਰਸ ਕਰੋ ਸਾਡੇ ਤੇ ਕਾਹਦੇ ਲਈ ਕਰੋ ਚੰਗਾ ਹੋ ਗਿਆ ਤੇਰੇ ਤੇ ਕਿਰਪਾ ਹੋਈ ਹੈ ਮਹਾਰਾ ਦੀ ਤੇਰਾ ਮਨ ਕਾਬੂ ਜਾਏ ਸਾਹਮਣੇ ਤੇਰੇ ਬੋਤਲਾਂ ਖੁੱਲਦੀਆਂ ਵੇਖ ਕੇ ਤੂੰ ਕਹਿੰਦਾ ਕਿਹੜੀ ਗੱਲ ਛੱਡੋ ਸਾਈਡ ਤੇ ਹੋ ਜਾ ਕਿ ਦਾਦੇ ਲੈ ਤਕੜਾ ਤੇਰਾ ਨਹੀਂ ਤਾਂ ਜਿਗਰਾ ਹੁਣ ਸਾਹਮਣੇ ਇੱਕ ਪਾਸੇ ਦਾਲ ਪਈ ਹੈ ਇੱਕ ਪਾਸੇ ਮੁਰਗਾ ਉਹਨਾਂ ਨੇ ਬਣਾਇਆ ਵੀ ਉਦਾਂ ਦਾ ਹੁੰਦਾ ਹਲਵਾਈਆਂ ਨੇ ਤੇ ਉਧਰੋਂ ਮੈਕਾਂ ਵੱਖਰੀਆਂ ਆਉਂਦੀਆਂ ਫੇਰ ਵੀ ਤੂੰ ਦਾਲ ਦੀ ਕੌਲੀ ਭਰ ਕੇ ਖਾ ਰਿਹਾ ਓਏ ਤੂੰ ਤੇ ਬਹਾਦਰ ਹੈ ਫਿਰ ਤੇਰਾ ਜਿਗਰਾ ਤਖੜਾ ਹੈ ਮਨ ਕਾਇਮ ਕਰਕੇ ਬੈਠਾ ਹੈ ਨਹੀਂ ਤੂੰ ਨਸ਼ੇ ਵਾਲੇ ਪਾਸੇ ਜਾਂਦਾ ਲੈ ਸ਼ੁਗਰ ਹੈ ਫਿਰ ਤੇਰੇ ਤੇ ਕਿਰਪਾ ਬਾਜਾਂ ਵਾਲੇ ਦੀ ਬਾਕੀਆਂ ਲਈ ਅਰਦਾਸ ਕਰ ਵੀ ਸੱਚੇ ਪਾਤਸ਼ਾਹ ਕਦੇ ਇਹਨਾਂ ਤੇ ਵੀ ਕਿਰਪਾ ਹੋਵੇ ਇਹਨਾਂ ਦਾ ਵੀ ਮਨ ਮੋਹਨ ਬਦਲ ਜਾਏ ਕਦੇ ਇਹ ਵੀ ਚੰਗੇ ਪਾਸੇ ਲੱਗ ਜਾਣ ਬਾਕੀਆਂ ਲਈ ਵੀ ਗਿਆ ਕਰ ਤੂੰ ਸਗੋ ਤੇ ਅਸੀਂ ਤਰਸੀਲੇ ਜੇ ਬਣ ਕੇ ਰਹਿਣਾ ਤੇ ਗੱਲ ਜਿਹੜੀ ਕਰਦਾ ਸੀ ਉਹ ਇਹ ਹੈ ਮੈਂ ਸ਼ੂਗਰ ਦਾ ਮਰੀਜ਼ ਆ ਭਾਈ ਮੈਂ ਸ਼ੂਗਰ ਦਾ ਸਾਰਾ ਦਿਨ ਦੱਸ ਨੂੰ ਸੁਣਾਉ ਜਿੰਨਾ ਮੈਨੂੰ ਸ਼ੂਗਰ ਹੋ ਗਈ ਹੈ ਜੇ ਹੋਈ ਨਹੀਂ ਚੰਗੀ ਤਰ੍ਹਾਂ ਪਰ ਕਈਆਂ ਨੂੰ ਪੁੱਛੇਗਾ ਓਏ ਫਲਾਣਾ ਸਿਆ ਡਾਕਟਰਾਂ ਨੂੰ ਪਤਾ ਲੱਗਿਆ ਤੈਨੂੰ ਸ਼ੂਗਰ ਹੋ ਗਈ ਉਹ ਆਕੋ ਪਤਾ ਕੀ ਕਹਿੰਦਾ ਉਹ ਕਹਿੰਦਾ ਜਿੱਥੇ ਸਰੀਰ 'ਚ ਇੰਨਾ ਕੁਝ ਤੁਰਿਆ ਫਿਰਦਾ ਵਿੱਚ ਹੀ ਸ਼ੂਗਰ ਤੁਰੀ ਫਿਰੂ ਕਿਹੜੀ ਗੱਲ ਐ ਲੈ ਬੰਦੇ-ਬੰਦੇ 'ਚ ਫਰਕ ਕੀ ਬੰਦੇ-ਬੰਦੇ 'ਚ ਫਰਕ ਐ ਕਿ ਨਹੀਂ ਜਿੱਥੇ ਸ਼ੂਗਰ ਤੁਰੀ ਫਿਰੂ ਵਿੱਚ ਇਹ ਤੁਰੀ ਫਿਰ ਤੁਰੀ ਐਦਾਂ ਹੀ ਐ ਇੱਕ ਦਾ ਮੁੰਡਾ ਆ ਗਿਆ ਮੇਰਾ ਮੁੰਡਾ ਕੈਨੇਡਾ ਤੋਂ ਆ ਗਿਆ ਮੇਰਾ ਮੁੰਡਾ ਕੈਨੇਡਾ ਤੋਂ ਆ ਗਿਆ ਮੇਰਾ ਮੁੰਡਾ ਕੈਨੇਡਾ ਤੋਂ ਆ ਗਿਆ ਇੱਕ ਪਤਾ ਕੀ ਕਹਿੰਦਾ ਓ ਜਿੱਥੇ ਇੰਨੀ ਦੁਨੀਆ ਤੁਰੀ ਫਿਰਦੀ ਮੇਰਾ ਪੁੱਤ ਵੀ ਕਰ ਲੂ ਕੁਛ ਨਾ ਕੁਛ ਕਿਹੜੀ ਗੱਲ ਐ ਹਰ ਕੀ ਕੋਈ ਓ ਸਾਡੇ ਕਰੇ ਰੋਟੀ ਦਾ ਘਾਟਾ ਯਾਰ ਕਿਤੇ ਤੈਨੂੰ ਦੋ ਰੋਟੀਆਂ ਨਾ ਦਵਾਂਗੇ ਪੁੱਤ ਫੋਨ ਕਰਦਾ ਡੈਡੀ ਬਾਹਰੇ ਕੰਮ ਸੈੱਟ ਨਹੀਂ ਆ ਰਿਹਾ ਮੈਂ ਲੱਗੇ ਇੰਡੀਆ ਹੁਣ ਸਾਡੀ ਇੱਜ਼ਤ ਰੁਲ ਜੂ ਪਿੰਡ ਵਾਲੇ ਕੀ ਕਹਿਣਗੇ ਹੁਣ ਤੂੰ ਛੱਡ ਕੇ ਆ ਗਿਆ ਹੁਣ ਨਾ ਛੱਡ ਕੇ ਆਈਂ ਹੁਣ ਦੇਖ ਲੈ ਮਸਾਂ ਤੈਨੂੰ ਤੋਰਿਆ ਸੀ ਤੇਰੇ ਤੇ 40 ਲੱਖ ਲਾਇਆ ਸੀ ਅਸੀਂ ਮਰ ਗਏ ਅਸੀਂ ਐ ਹੋ ਗਿਆ ਅਸੀਂ ਐ ਹੋ ਗਿਆ ਉਹ ਪੁੱਤ ਉਥੇ ਡਿਪਰੈਸ਼ਨ ਚ ਕੀਤਾ ਹੋਇਆ ਇਹਨਾਂ ਨੇ ਟੈਨਸ਼ਨ ਪਾ ਪਾ ਤੇ ਇੱਕ ਦਾ ਪੁੱਤ ਕਹਿੰਦਾ ਡੈਡੀ ਆਉਣ ਲੱਗੇ ਆ ਲੈ ਪੁੱਤ ਆ ਜਾ ਕੋਈ ਨਹੀਂ ਰੁੱਖੀ ਮਿੱਸੀ ਖਾ ਲਾਂਗੇ ਮੇਰੇ ਆ ਬੱਚਿਆ ਜੀ ਨਹੀਂ ਲੱਗਦਾ ਆ ਜਾ ਗੱਲ ਕਿਹੜੀ ਹੈ ਕਈ ਬੰਦੇ ਇਹੇ ਦੇ ਤੈਨੂੰ ਰੋਟੀ ਨਾ ਦੇ ਸਕਾਂਗੇ ਦੋ ਵੇਲੇ ਦੀ ਜਿੱਥੇ ਇੰਨੇ ਢਿੱਡ ਭਰਦੇ ਨੇ ਤੇਰਾ ਵੀ ਭਰੀ ਜਾਊਗਾ ਆ ਜਾ ਪਰਵਾਹ ਨਾ ਕਰ ਫੇਰ ਸਾਨੂੰ ਫਿਗਰ ਪੈ ਜਾਣਾ ਮੇਰੀ ਇੱਜ਼ਤ ਰੁਲ ਜਾਣੀ ਹੈ ਹਾਏ ਪਿੰਡ ਵਾਲੇ ਕੀ ਕਹਿਣਗੇ ਇੱਕ ਤਾਂ ਆ ਸਾਨੂੰ ਭੈੜੀ ਬਿਮਾਰੀ ਹੈ ਸਾਡੇ ਪਿੰਡਾਂ ਵਾਲਿਆਂ ਸਾਡੇ ਜੇ ਪਿੰਡ ਵਾਲੇ ਜੀ ਕੀ ਕਹਿਣਗੇ ਪਿੰਡ ਚ ਇੱਜ਼ਤ ਨਹੀਂ ਰਹਿਣੀ ਪਿੰਡ ਚ ਪਿੰਡ ਵਾਲੇ ਕੀ ਕਹਿਣਗੇ ਜੋਰ ਲਾਈ ਜਾਂਦਾ ਬੰਦਾ ਪਿੰਡ ਵਾਲੇ ਕੀ ਕਹਿਣਗੇ ਪਿੰਡ ਵਾਲੇ ਕੀ ਕਹਿਣਗੇ ਇਹ ਤੇ ਨਾ ਚਾਰ ਜਣੇ ਅਰਥੀ ਚੱਕ ਕੇ ਤੁਰੇ ਹੋਣਗੇ ਉੱਤੇ ਕਹਿਣਗੇ RAM ਨਾਮ ਸਤ ਹੈ ਸਤ ਨਾਮ ਵਾਹਿਗੁਰੂ ਬੰਦਾ ਬੜਾ ਚੰਗਾ ਸੀ ਇਹ ਮਰਨ ਤੋਂ ਬਾਅਦ ਕਹਿਣਗੇ ਜਿਉਂਦੇ ਤੈਨੂੰ ਕਦੇ ਨਹੀਂ ਚੰਗਾ ਕਹਿੰਦੇ ਕਦੇ ਨਹੀਂ ਚੰਗਾ ਕਹਿਣਗੇ ਤੈਨੂੰ ਇਹਨਾਂ ਨੇ ਨਹੀਂ ਚੰਗਾ ਕਹਿਣਾ ਸਾਰਾ ਸਾਰੀ ਜ਼ਿੰਦਗੀ ਲਾ ਦਿੰਦਾ ਪਿੰਡ ਵਾਲੇ ਕੀ ਕਹਿਣਗੇ ਪਿੰਡ ਵਾਲੇ ਕੀ ਕਹਿਣਗੇ ਇਹਨਾਂ ਗੱਲਾਂ ਕਰਕੇ ਤੇ ਤਰੱਕੀਆਂ ਨਹੀਂ ਕੀਤੀਆਂ ਅੱਜ ਤੋਂ ਇਧਰ ਸੁਣੋ ਜੀ ਅੱਜ ਤੋਂ 30 ਸਾਲ ਪਹਿਲਾਂ ਜਦੋਂ ਕੋਈ ਸਾਡੀ ਭੂਆ ਕਹਿੰਦੀ ਹੁੰਦੀ ਸੀ ਨਾ ਮੈਂ ਪੜਨਾ ਹੈ ਪਟਿਆਲੇ ਕਾਲਜ ਪੜਨ ਜਾਣਾ ਉਦੋਂ ਸਾਡੇ ਵਾਲੇ ਕਹਿੰਦੇ ਸੀ ਪਿੰਡ ਵਾਲੇ ਕੀ ਕਹਿਣਗੇ ਪੜਨ ਨਹੀਂ ਦਿੱਤੀ ਪੜਨ ਨਹੀਂ ਦਿੱਤੀਆਂ ਕੁੜੀਆਂ ਉਹੀ ਪਿੰਡ ਦੇ ਵਿੱਚੋਂ ਇੱਕ ਨੇ ਤੋਰਦੀ ਫਿਰ ਦੂਜੇ ਨੇ ਤੋਰਦੀ ਹੁਣ ਤੀਜੇ ਨੇ ਹੁਣ ਕੈਨੇਡਾ ਪੜਨ ਜਾਂਦੀਆਂ ਨੇ ਸਾਡੀਆਂ ਪੁੱਤ-ਪੋਤਰੀਆਂ ਹੁਣ ਚੱਲ ਸਾਰੇ ਹੀ ਚੱਲ ਪਏ ਉਸ ਪਾਸੇ ਵੀ ਚਲੋ ਜੀ ਚਲੋ ਹੁਣ ਕੋਈ ਫਰਕ ਨਹੀਂ ਪੈਂਦਾ ਸੋਚ ਬਣ ਗਈ ਪਿੰਡ ਵਾਲੇ ਕੀ ਕਹਿਣਗੇ ਇਹ ਕਹਿੰਦਿਆਂ ਕਹਿੰਦਿਆਂ ਨੇ ਅਸੀਂ ਕਿੰਨਾ ਕੁਝ ਆਪਣੀ ਜ਼ਿੰਦਗੀ ਦਾ ਖਰਾਬ ਕਰ ਲਏ ਆ ਭਰਾਵਾ ਮੇਰਿਆ ਪਹਿਲੇ ਨੰਬਰ ਤੇ ਵੇਖ ਕਿਸੇ ਦਾ ਮਾੜਾ ਕੁਛ ਨਾ ਹੋਵੇ ਤੇ ਆਵਾਜ਼ ਸੁਣ ਆਪਣੇ ਅੰਤਰਾਤਮਾ ਦੀ ਆਪਣੀ ਆਵਾਜ਼ ਸੁਣ ਤੇਰਾ ਅੰਦਰ ਕੀ ਬੋਲਦਾ